ਅੱਜ ਗੱਲ ਕਰਾਂਗੇ ਦੋਸਤੋ ਪੰਜਾਬ ਦੇ ਤਾਜ਼ਾ ਹਾਲਾਤਾਂ ਬਾਰੇ। ਇਹ ਕੁਦਰਤ ਦੀ ਕਰੋਪੀ ਹੈ ਜਾਂ ਸਰਕਾਰਾਂ ਦੀ ਲਾਪਰਵਾਹੀ? ਪੰਜਾਬ ਦੇ ਲੋਕਾਂ ਦਾ ਹੌਸਲਾ ਹਮੇਸ਼ਾ ਬੁਲੰਦ ਰਿਹਾ ਹੈ ਤੇ ਰਹੇਗਾ। ਇਸ ਨੂੰ ਬਹੁਤੀ ਵਾਰ ਧਰਤੀ ਤੇ ਪਾਪੀ ਲੋਕਾਂ ਨੇ ਥੱਲੇ ਸੁੱਟਣ ਦੀ ਕੋਸ਼ਿਸ਼ ਕੀਤੀ। ਕਦੇ ਕੁਦਰਤ ਦਾ ਕਹਿਰ ਪੰਜਾਬ ਨੂੰ ਥੱਲੇ ਸੁੱਟ ਦਿੰਦਾ ਹੈ। ਹੁਣ ਚਾਰੇ ਪਾਸੇ ਪਾਣੀ ਦਿਸ ਰਿਹਾ ਹੈ। ਹੜ੍ਹਾਂ ਬਾਰੇ ਸੋਚ ਕੇ ਲੋਕ ਚਿੰਤਾ ਵਿੱਚ ਹਨ। ਪੰਜਾਬ ਦਾ ਵਾਰ-ਵਾਰ ਡਿੱਗਣਾ, ਖੜ੍ਹੇ ਹੋਣਾ, ਫਿਰ ਡਿੱਗਣਾ, ਫਿਰ ਉੱਠਣਾ, ਓਨੀ ਤਾਕਤ ਨਹੀਂ ਰਹਿੰਦੀ ਜਿੰਨੀ ਪਹਿਲਾਂ ਹੁੰਦੀ ਹੈ। ਪਰ ਕੀ ਅਸੀਂ ਸਾਰਾ ਕਸੂਰ ਕੁਦਰਤ ਦਾ ਹੀ ਕੱਢੀ ਜਾਵਾਂਗੇ? ਮੀਂਹ ਹਿਮਾਚਲ 'ਚ ਪੈਂਦਾ ਹੈ, ਪੰਜਾਬ ਉਸ ਦੇ ਨਿਮਾਣ ਵਾਲੇ ਪਾਸੇ ਹੈ। ਪਤਾ ਹੈ ਹਮੇਸ਼ਾ ਚੀਜ਼ ਉਚਾਈ ਤੋਂ ਨਿਮਾਣ ਵੱਲ ਬੜੀ ਤੇਜ਼ੀ ਨਾਲ ਵੱਧਦੀ ਹੈ, ਪਰ ਕੀ ਪਾਣੀ ਦਾ ਕੋਈ ਹੱਲ ਕੱਢ ਕੇ ਇਸ ਨੂੰ ਸਹੀ ਵਰਤੋਂ ਵਿੱਚ ਲਿਆਂਦਾ ਨਹੀਂ ਜਾ ਸਕਦਾ? ਸਾਰੀਆਂ ਸਰਕਾਰਾਂ ਪੈਸੇ ਨਾਲ ਰੱਜੀਆਂ ਰੱਜ ਕੇ ਸੋ ਜਾਂਦੀਆਂ ਨੇ। ਕਦੇ-ਕਦੇ ਬਿਆਨ ਆਉਂਦਾ ਹੈ, ਅਸੀਂ ਪਾਣੀ ਦਾ ਪੱਧਰ ਦੇਖ ਰਹੇ ਹਾਂ, ਪਰ ਸਾਬਕਾ ਪੰਜਾਬੀ ਅਧਿਕਾਰੀ ਅਨੁਸਾਰ ਸੱਚ ਕੁਝ ਹੋਰ ਹੈ। ਹਰਿਆਣਾ, ਰਾਜਸਥਾਨ ਸੂਬੇ ਦੇ ਦਬਾਅ ਹੇਠ ਪਾਣੀ ਮਈ ਜੂਨ ਤੱਕ ਭਾਖੜਾ ਵਿੱਚ ਇਕੱਠਾ ਕਰ ਲਿਆ ਜਾਂਦਾ ਹੈ, ਕਿਉਂਕਿ ਉਹਨਾਂ ਦੋਨਾਂ ਸੂਬਿਆਂ ਨੂੰ ਪਾਣੀ ਦੀ ਲੋੜ ਹੁੰਦੀ ਹੈ ਤੇ ਦਿੱਲੀ ਸਰਕਾਰ ਵੀ ਉਹਨਾਂ ਦਾ ਪੱਖ ਪੂਰਦੀ ਹੈ। ਸਾਰੀਆਂ ਨਹਿਰਾਂ ਰੌਲਾ ਪਾਉਣ ਦੇ ਬਾਵਜੂਦ ਵੀ ਖਾਲੀ ਰਹਿੰਦੀਆਂ ਹਨ। ਕੀ ਉਹ ਇਕੱਠਾ ਕੀਤਾ ਪਾਣੀ ਨਹਿਰਾਂ ਵਿੱਚ ਨਹੀਂ ਸੀ ਛੱਡਿਆ ਜਾ ਸਕਦਾ? ਜੇਕਰ ਕਿਸੇ ਚੀਜ਼ ਦੇ ਉੱਪਰ ਚੀਜ਼ ਪਾਈ ਜਾਵੇਗੀ ਤਾਂ ਉਹ ਜ਼ਰੂਰ ਉਛਲੇਗੀ। ਕਿਸੇ ਵੀ ਨਦੀ ਨਾਲੇ ਦੀ ਸਫਾਈ ਨਹੀਂ ਕਰਵਾਈ ਗਈ। ਕਾਗਜ਼ਾਂ ਵਿੱਚ, ਅਖਬਾਰਾਂ ਵਿੱਚ ਨਦੀਆਂ ਨਾਲੇ ਸਾਫ਼ ਹੋ ਗਏ, ਪਰ ਅਸਲੀਅਤ ਕੁਝ ਹੋਰ ਹੈ। ਗਰੀਬਾਂ ਦੇ ਘਰਾਂ ਵਿੱਚ ਪਾਣੀ ਆ ਗਿਆ ਅਤੇ ਖੇਤਾਂ ਵਿੱਚ ਪੱਕਣ ਵਾਲੀ ਫਸਲ ਪਾਣੀ ਵਿੱਚ ਡੁੱਬ ਗਈ। ਵੱਡੇ ਪੁਲਾਂ ਨੇੜਿਓਂ ਮਿੱਟੀ ਖੁਰਦੀ ਜਾ ਰਹੀ ਹੈ। ਸੜਕਾਂ ਟੁੱਟ ਗਈਆਂ ਹਨ, ਪੁਲ ਵਹਿ ਗਏ, ਕਈ ਥਾਈਂ ਆਵਾਜਾਈ ਬੰਦ ਕਰ ਦਿੱਤੀ ਗਈ ਹੈ ਤੇ ਵੱਡੇ ਵੱਡੇ ਵਹੀਕਲਾਂ ਵਾਲੇ ਲੰਮੇ ਜਾਮਾਂ ਵਿੱਚ ਫਸੇ ਰੋਟੀ ਪਾਣੀ ਤੋਂ ਵੀ ਲਾਚਾਰ ਹਨ। ਹੁਣ ਅਰਬਾਂ ਖਰਬਾਂ ਦਾ ਨੁਕਸਾਨ ਹੋ ਜਾਵੇਗਾ, ਗਿਰਦਾਵਰੀਆਂ ਵੀ ਹੋਣਗੀਆਂ। ਪੰਜਾਬ ਸਰਕਾਰ ਫਿਰ ਕਰਜ਼ਾ ਲਵੇਗੀ, ਪੈਸੇ ਮਿਲਣ ਜਾਂ ਨਾ ਮਿਲਣ, ਪਰ ਲੱਗਦਾ ਹਰੇਕ ਪੰਜਾਬੀ ਕਰਜ਼ਾ ਹੀ ਹੋ ਜਾਵੇਗਾ। ਜਿਹੜੇ ਪ੍ਰਬੰਧ ਹੁਣ ਹੋ ਰਹੇ ਹਨ, ਪਹਿਲਾਂ ਕੀਤੇ ਜਾਣੇ ਚਾਹੀਦੇ ਸਨ, ਭਾਵੇਂ ਇਹ ਸਰਕਾਰਾਂ ਤੇ ਲੋਕਾਂ ਦੀਆਂ ਲਾਪਰਵਾਹੀਆਂ ਹਨ। ਦਰਿਆਵਾਂ ਦੇ ਵਹਿਣ ਦੀ ਧਰਤੀ ਲੋਕਾਂ ਨੇ ਵੀ ਰੋਕ ਲਈ ਹੈ, ਫਿਰ ਦਰਿਆ ਮਾਰ ਤਾਂ ਕਰਨਗੇ ਹੀ। ਸਾਰਿਆਂ ਨੂੰ ਖਾਸ ਅਪੀਲ ਹੈ, ਪਾਣੀ ਦੀ ਵਜ੍ਹਾ ਕਰਕੇ ਲੋਹੇ ਦੇ ਖੰਭੇ, ਗੇਟਾਂ ਤੇ ਕੰਧਾਂ ਵਿੱਚ ਕਿਸੇ ਵੇਲੇ ਵੀ ਕਰੰਟ ਆ ਸਕਦਾ ਹੈ। ਆਪਣੇ ਪਰਿਵਾਰ ਦਾ, ਖਾਸ ਕਰਕੇ ਬੱਚਿਆਂ ਦਾ ਤੇ ਜਾਨਵਰਾਂ ਦਾ ਇਸ ਗੱਲੋਂ ਧਿਆਨ ਰੱਖਿਆ ਜਾਵੇ। ਬਿਜਲੀ ਜਿੱਥੇ ਸਾਡੇ ਲਈ ਫਾਇਦੇਮੰਦ ਹੈ, ਉੱਥੇ ਲਾਪਰਵਾਹੀ ਨਾਲ ਨੁਕਸਾਨ ਵੀ ਕਰ ਸਕਦੀ ਹੈ। ਜਿੱਥੇ ਪਾਣੀ ਦਾ ਵੱਧ ਜ਼ੋਰ ਹੈ, ਉੱਥੇ ਸਖਤੀ ਨਾਲ ਬੱਚਿਆਂ ਨੂੰ ਜਾਣ ਤੋਂ ਰੋਕਿਆ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।